ਅਸੀਂ ਆਪਣੀ ਜ਼ਮੀਰ ਮਾਰ ਕੇ ਕੰਮ ਨਹੀਂ ਕਰ ਸਕਦੇ। ਅਸੀਂ ਕਿਸੇ ਦੇ ਅੰਡਰ ਰਹਿ ਕੇ ਕੰਮ ਨਹੀਂ ਕਰ ਸਕਦੇ, ਕਿਉਂਕਿ ਮੀਡੀਆ ਇੱਕ ਆਜ਼ਾਦੀ ਦਾ ਪ੍ਰਤੀਕ ਹੈ। ਇਸ ਦੇ ਵਿੱਚ ਹਰ ਬੰਦੇ ਨੂੰ ਬੋਲਣ ਦੀ ਆਜ਼ਾਦੀ ਹੈ, ਤਾਂ ਕਿਸੇ ਵੀ ਪਾਰਟੀ ਦਬਾਅ ਦੇ ਵਿੱਚ ਅਸੀਂ ਕੰਮ ਨਹੀਂ ਕਰ ਸਕਦੇ। ਨਾ ਅਸੀਂ ਕਿਤੇ ਵਿਕੇ ਹਾਂ, ਨਾ ਝੁਕੇ ਹਾਂ, ਨਾ ਰੁਕੇ ਹਾਂ, ਨਾ ਦਬੇ ਹਾਂ। ਕਿ ਜਦੋਂ ਵੀ ਕੋਈ ਖਬਰ ਚੈਨਲ ਵਿਖਾਉਂਦਾ ਹੈ ਤਾਂ ਉਹ ਲੋਕਾਂ ਨਾਲ ਜੁੜੀ ਹੁੰਦੀ ਹੈ, ਤੇ ਉਸ ਖਬਰ ਨੂੰ ਦੇਖ ਕੇ ਕਿਤੇ ਨਾ ਕਿਤੇ ਉਸ ਚੀਜ਼ ਦਾ ਹੱਲ ਕਰਨਾ ਚਾਹੀਦਾ। ਲੋਕਾਂ ਦੀ ਮੁਸ਼ਕਲ ਜਿਹੜੀ ਆ ਰਹੀ ਹੈ, ਉਸ ਚੀਜ਼ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ, ਜਦ ਕਿ ਇਸ ਦੇ ਉਲਟ ਹੋ ਰਿਹਾ ਹੈ। ਲੀਡਰਾਂ ਦੇ ਅੱਗੇ ਜਿਹੜੇ ਰੱਖੇ ਹੋਏ ਹੋਰ ਚਹੇਤੇ ਨੇ, ਉਹ ਕੁਝ ਗਲਤ ਫਹਿਮੀਆਂ ਆਪਣੇ ਅੰਦਰ ਪਾਲ ਕੇ ਬੈਠੇ ਨੇ ਕਿ ਪਤਾ ਨਹੀਂ ਪਾਰਟੀਆਂ ਉਹਨਾਂ ਦੇ ਕਹਿਣ ਤੇ ਚੱਲਦੀਆਂ ਨੇ, ਲੀਡਰ ਉਹਨਾਂ ਦੇ ਕਹਿਣ ਤੇ ਚੱਲਦਾ ਹੈ। ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ। ਮੁੱਦਾ ਅੱਜ ਬਹੁਤ ਗੰਭੀਰ ਹੈ। ਸਭ ਤੋਂ ਪਹਿਲਾਂ ਜਿੰਨੇ ਸਾਡੇ ਦਰਸ਼ਕ ਵੇਖ ਰਹੇ ਨੇ ਵੀਡੀਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਆਪਣੇ ਵਿਚਾਰ ਕਮੈਂਟ ਜ਼ਰੂਰ ਦਿਓ। ਇਹ ਵੀਡੀਓ ਕਾਫੀ ਦਿਨ ਪਹਿਲਾਂ ਸੋਚ ਰਿਹਾ ਸੀ ਮੈਂ ਕਿ ਬਣਾਵਾਂ, ਦਰਸ਼ਕਾਂ ਤੱਕ ਪਹੁੰਚਾਵਾਂ ਕਿ ਜਿਹੜੀ ਮੁਸ਼ਕਲਾਂ ਦੇ ਨਾਲ ਸਾਨੂੰ ਜੂਝਣਾ ਪੈ ਰਿਹਾ ਹੈ। ਹਰ ਉਹ ਦਰਸ਼ਕ ਜਾਣਦਾ ਹੈ, ਹਰ ਉਹ ਲੋਕ ਜਾਣਦੇ ਨੇ ਇਲਾਕੇ ਦੇ ਕਿ ਅਸੀਂ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ, ਸ਼ਹਿਰਾਂ ਤੋਂ ਲੈ ਕੇ ਪੰਜਾਬ ਤੱਕ, ਪੰਜਾਬ ਤੋਂ ਲੈ ਕੇ ਦੇਸ਼ ਤੱਕ ਖਬਰਾਂ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿਸ ਨੂੰ ਲੈ ਕੇ ਪਿੰਡਾਂ ਦੇ ਵਿੱਚ ਆ ਰਹੀਆਂ ਸਮੱਸਿਆ ਲੋਕਾਂ ਨੂੰ ਜਾਂ ਫਿਰ ਪਿਛਲੀਆਂ ਸਰਕਾਰਾਂ ਨੇ ਜੋ ਕੰਮ ਨਹੀਂ ਕੀਤੇ ਉਹ ਵੀ ਅਸੀਂ ਵਿਖਾ ਰਹੇ ਹਾਂ, ਜਾਂ ਫਿਰ ਹੁਣ ਮੌਜੂਦਾ ਸਮੇਂ ਦੀ ਪਾਰਟੀ ਹੈ ਉਹਨਾਂ ਦੇ ਬਾਰੇ ਵੀ ਜਿਹੜਾ ਉਹਨਾਂ ਧਿਆਨ ਦੇ ਵਿੱਚ ਲਿਆਉਣ ਵਾਸਤੇ ਲੋਕਾਂ ਦੇ ਮਸਲੇ ਨੇ ਜਿਹੜੇ ਜਿਹੜੇ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ, ਉਹ ਅਸੀਂ ਸਰਕਾਰਾਂ ਤੱਕ ਪਹੁੰਚਾਉਂਦੇ ਹਾਂ। ਸਰਕਾਰਾਂ ਤੱਕ ਇੱਕ ਜਨਤਾ ਦੇ ਨਾਲ ਮਿਲ ਕੇ ਪੁਲ ਦਾ ਕੰਮ ਕਰ ਰਹੇ ਹਾਂ ਕਿ ਜਨਤਾ ਸਿੱਧਾ ਸਰਕਾਰਾਂ ਤੱਕ ਨਹੀਂ ਪਹੁੰਚ ਕਰ ਸਕਦੀ, ਤਾਂ ਮੀਡੀਆ ਇੱਕ ਜਰੀਆ ਹੁੰਦਾ ਹੈ, ਜਿਸ ਨੂੰ ਲੈ ਕੇ ਕੋਈ ਮਸਲਾ ਭਾਵੇਂ ਕਿਸੇ ਵੀ ਤਰੀਕੇ ਦਾ ਮਸਲਾ ਪਿੰਡਾਂ ਦੇ ਵਿੱਚ ਹੋਵੇ, ਸ਼ਹਿਰਾਂ ਦੇ ਵਿੱਚ ਹੋਵੇ, ਤਾਂ ਉਹ ਮਸਲਾ ਅਸੀਂ ਸਰਕਾਰਾਂ ਤੱਕ ਪਹੁੰਚਾਉਂਦੇ ਹਾਂ, ਸਰਕਾਰਾਂ ਹੱਲ ਵੀ ਕਰਦੀਆਂ ਨੇ। ਤਾਂ ਕਈ ਦਿਨਾਂ ਤੋਂ ਮੁਸ਼ਕਲਾਂ ਆ ਰਹੀਆਂ ਸੀ, ਜਿਸ ਨੂੰ ਲੈ ਕੇ ਅੰਦਰ ਬਹੁਤ ਵਲਵਲੇ ਸੀ, ਬਹੁਤ ਘੁਟਨ ਮਹਿਸੂਸ ਕਰ ਰਿਹਾ ਸੀ ਮੈਂ, ਜਿਸ ਨੂੰ ਲੈ ਕੇ ਅੱਜ ਹਰ ਉਸ ਇਨਸਾਨ ਤੱਕ, ਹਰ ਇੱਕ ਦਰਸ਼ਕ ਤੱਕ ਅਸੀਂ ਗੱਲ ਪਹੁੰਚਾਉਣ ਜਾ ਰਹੇ ਹਾਂ ਕਿ ਕਿਹੜੀ ਕਿਹੜੀ ਮੁਸ਼ਕਲਾਂ ਦੇ ਨਾਲ ਸਾਨੂੰ ਜੂਝਣਾ ਪੈ ਰਿਹਾ ਹੈ। ਕਿਉਂਕਿ ਹਰ ਬੰਦਾ ਤਾਂ ਦੇਖ ਕੇ ਵੀਡੀਓ ਪਾਸੇ ਹੋ ਜਾਂਦਾ ਹੈ ਕਿ ਹਾਂ ਖਬਰ ਆ ਗਈ ਆਪਣੇ ਇਲਾਕੇ ਦੀ ਹੈ। ਕਈ ਲੋਕ ਬਹੁਤ ਸ਼ੇਅਰ ਵੀ ਕਰਦੇ ਨੇ, ਕਈ ਲੋਕ ਚਲੋ ਇਗਨੋਰ ਵੀ ਕਰਦੇ ਨੇ। ਕਾਫੀ ਲੋਕ ਸਾਡੇ ਸਮਰਥਕ ਵੀ ਹੋਣਗੇ, ਕਾਫੀ ਲੋਕ ਸਾਡੇ ਵਿਰੋਧ 'ਚ ਵੀ ਹੋਣਗੇ, ਪਰ ਅਸੀਂ ਆਪਣੀ ਜ਼ਮੀਰ ਮਾਰ ਕੇ ਕੰਮ ਨਹੀਂ ਕਰ ਸਕਦੇ। ਅਸੀਂ ਕਿਸੇ ਦੇ ਅੰਡਰ ਰਹਿ ਕੇ ਕੰਮ ਨਹੀਂ ਕਰ ਸਕਦੇ, ਕਿਉਂਕਿ ਮੀਡੀਆ ਇੱਕ ਆਜ਼ਾਦੀ ਦਾ ਪ੍ਰਤੀਕ ਹੈ। ਇਸ ਦੇ ਵਿੱਚ ਹਰ ਬੰਦੇ ਨੂੰ ਬੋਲਣ ਦੀ ਆਜ਼ਾਦੀ ਹੈ, ਮਸਲਾ ਚੁੱਕਣ ਦੀ ਆਜ਼ਾਦੀ ਹੈ, ਤਾਂ ਕਿਸੇ ਵੀ ਪਾਰਟੀ ਦਬਾਅ ਦੇ ਵਿੱਚ ਅਸੀਂ ਕੰਮ ਨਹੀਂ ਕਰ ਸਕਦੇ, ਜਿਸ ਨੂੰ ਲੈ ਕੇ ਕਈ ਦਿਨਾਂ ਤੋਂ ਜੋ ਖਬਰਾਂ ਅਸੀਂ ਪਾ ਰਹੇ ਹਾਂ ਪਿੰਡਾਂ ਦੀਆਂ, ਲੋਕਾਂ ਦੇ ਮਸਲਿਆਂ ਨੂੰ ਲੈ ਕੇ ਜਾਂ ਫਿਰ ਇਲੈਕਸ਼ਨਾਂ ਨੂੰ ਲੈ ਕੇ, ਲੋਕਾਂ ਦੀ ਕੀ ਮੰਗਾਂ ਨੇ, ਕੀ ਉਹ ਪਾਰਟੀਆਂ ਤੱਕ ਪਹੁੰਚਾਉਣਾ ਚਾਹੁੰਦੀਆਂ ਨੇ, ਕੀ ਪਿਛਲੀ ਪਾਰਟੀਆਂ ਨੇ ਉਹਨਾਂ ਦੇ ਪਿੰਡਾਂ ਦੇ ਵਿੱਚ ਕੰਮ ਨਹੀਂ ਕੀਤੇ, ਜਾਂ ਫਿਰ ਹੁਣ ਮੌਜੂਦਾ ਸਰਕਾਰ ਕੰਮ ਜੋ ਦੇਰੀ ਨਾਲ ਕਰ ਰਹੀ ਹੈ ਜਾਂ ਅਜੇ ਤੱਕ ਉਹਨਾਂ ਦਾ ਧਿਆਨ ਹੀ ਨਹੀਂ ਸਰਕਾਰ ਦਾ, ਉਹ ਅਸੀਂ ਮਸਲਾ ਆਪਣੇ ਚੈਨਲ ਰਾਹੀਂ ਵਿਖਾਉਂਦੇ ਹਾਂ। ਪਰ ਲੀਡਰ ਸਾਰੇ ਸਤਿਕਾਰਯੋਗ ਨੇ, ਪਾਰਟੀਆਂ ਵੀ ਸਾਰੇ ਸਤਿਕਾਰਯੋਗ ਨੇ, ਸਾਰੇ ਲੀਡਰ ਸਾਨੂੰ ਵੀ ਪਿਆਰ ਕਰਦੇ ਨੇ, ਸਾਡੇ ਚੈਨਲ ਨੂੰ ਵੀ ਪਿਆਰ ਕਰਦੇ, ਉਹਨਾਂ ਨੂੰ ਪਤਾ ਹੈ ਕਿ ਸੱਚ ਕੇ ਆਧਾਰ ਤੇ ਉੱਤੇ ਖਬਰ ਅਸੀਂ ਵਿਖਾਉਂਦੇ ਹਾਂ। ਪਾਰਟੀਆਂ ਦੇ ਨਾਲ ਜੁੜੇ ਹੋਏ ਮੈਂਬਰ ਵੀ ਜਾਣਦੇ ਨੇ, ਵਰਕਰ ਵੀ ਜਾਣਦੇ ਨੇ ਕਿ ਨਾ ਅਸੀਂ ਕਿਤੇ ਵਿਕੇ ਹਾਂ, ਨਾ ਝੁਕੇ ਹਾਂ, ਨਾ ਰੁਕੇ ਹਾਂ, ਨਾ ਦਬੇ ਹਾਂ। ਪਰ ਹੱਥ ਜੋੜ ਕੇ ਬੇਨਤੀ ਲੀਡਰਾਂ ਨੂੰ ਹੈ, ਕਿਸੇ ਪਾਰਟੀ ਦਾ ਹੋਏ, ਅਸੀਂ ਇੱਕ ਪਾਰਟੀ ਨੂੰ ਨਹੀਂ ਕਹਿੰਦੇ ਕਿ ਸਾਰੇ ਪਾਰਟੀਆਂ ਨੂੰ, ਤੁਹਾਨੂੰ ਬੜੀ ਰਾਜਨੀਤੀ ਦਾ ਐਕਸਪੀਰੀਅੰਸ ਹੈ, ਤੁਹਾਨੂੰ ਇਹ ਵੀ ਪਤਾ ਹੈ ਕਿ ਜਦੋਂ ਵੀ ਕੋਈ ਖਬਰ ਚੈਨਲ ਵਿਖਾਉਂਦਾ ਹੈ ਤਾਂ ਉਹ ਲੋਕਾਂ ਨਾਲ ਜੁੜੀ ਹੁੰਦੀ ਹੈ ਤੇ ਉਸ ਖਬਰ ਨੂੰ ਦੇਖ ਕੇ ਕਿਤੇ ਨਾ ਕਿਤੇ ਉਸ ਚੀਜ਼ ਦਾ ਹੱਲ ਕਰਨਾ ਚਾਹੀਦਾ ਹੈ, ਲੋਕਾਂ ਦੀ ਮੁਸ਼ਕਲ ਜਿਹੜੀ ਆ ਰਹੀ ਹੈ ਉਸ ਚੀਜ਼ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ, ਜਦ ਕਿ ਇਸ ਦੇ ਉਲਟ ਹੋ ਰਿਹਾ ਹੈ। ਉਲਟ ਕੀ ਹੋ ਰਿਹਾ ਹੈ? ਅਗਰ ਮੰਨ ਲਓ ਕਿਸੇ ਪਿਛਲੀ ਸਰਕਾਰਾਂ ਦੇ ਬਾਰੇ ਅਸੀਂ ਗੱਲ ਕੀਤੀ ਕਿ ਇਹ ਕੰਮ ਤੁਸੀਂ ਨਹੀਂ ਕੀਤੇ, ਲੋਕ ਕਹਿ ਰਹੇ ਨੇ, ਲੋਕਾਂ ਦੇ ਇਹ ਗੁੱਸਾ ਤੁਹਾਡੇ ਪ੍ਰਤੀ ਲਗਾਤਾਰ ਵੱਧਦਾ ਜਾ ਰਿਹਾ ਹੈ, ਭਾਵੇਂ ਪੰਜ ਪਿੰਡਾਂ ਦੇ ਬਾਈਕਾਟ ਨੂੰ ਲੈ ਕੇ ਗੱਲ ਕਰੀਏ ਜਾਂ ਫਿਰ ਇਲਾਕੇ ਦੇ ਹੋਰ ਪਿੰਡਾਂ ਦੀ ਗੱਲ ਕਰੀਏ, ਇਲਾਕੇ ਦੇ ਹੋਰ ਮਸਲੇ ਨੂੰ ਲੈ ਕੇ ਗੱਲ ਕਰੀਏ, ਤਾਂ ਉਹ ਚੀਜ਼ਾਂ ਨੂੰ ਲੈ ਕੇ ਲੀਡਰਾਂ ਦੇ ਅੱਗੇ ਜਿਹੜੇ ਰੱਖੇ ਹੋਏ ਹੋਰ ਚਹੇਤੇ ਨੇ, ਉਹ ਕੁਝ ਗਲਤ ਫਹਿਮੀਆਂ ਆਪਣੇ ਅੰਦਰ ਪਾਲ ਕੇ ਬੈਠੇ ਨੇ ਕਿ ਪਤਾ ਨਹੀਂ ਪਾਰਟੀਆਂ ਉਹਨਾਂ ਦੇ ਕਹਿਣ ਤੇ ਚੱਲਦੀਆਂ ਨੇ, ਲੀਡਰ ਉਹਨਾਂ ਦੇ ਕਹਿਣ ਤੇ ਚੱਲਦਾ ਹੈ। ਸਮਰਥਕ ਵਰਕਰ ਆਂਦੇ ਆਂਦੇ ਰਹਿੰਦੇ ਨੇ, ਪਾਰਟੀਆਂ ਵੀ ਆਂਦੇ ਆਂਦੇ ਰਹਿੰਦੀਆਂ ਨੇ, ਕਿਉਂਕਿ ਕਿਸੇ ਵੀ ਲੀਡਰ ਦਾ ਨਹੀਂ ਪਤਾ ਕਿਹੜੀ ਪਾਰਟੀ 'ਚ ਕਦ ਕਿਸੇ ਪਾਸੇ ਚਲੇ ਜਾਵੇ, ਵਰਕਰ ਉੱਥੇ ਜੁੜਿਆ ਰਹਿ ਜਾਂਦਾ ਹੈ। ਤਾਂ ਇਸ ਕਰਕੇ ਕਈ ਦਿਨਾਂ ਤੋਂ ਸਾਡੇ ਚੈਨਲ ਤੇ ਲਗਾਈਆਂ ਹੋਈਆਂ ਖਬਰਾਂ ਨੂੰ ਲੈ ਕੇ ਹੁਣ ਅਸੀਂ ਨਾਮ ਨਹੀਂ ਲਵਾਂਗੇ, ਪਰ ਉਹਨਾਂ ਲੀਡਰਾਂ ਦੇ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਨੂੰ ਕੰਮ ਕਰਨ ਦਿਓ, ਸਾਨੂੰ ਇਲਾਕੇ ਦੀ ਆਵਾਜ਼ ਚੁੱਕਣ ਦਿਓ, ਸਾਨੂੰ ਦਬਾਉਣ ਦੀ ਕੋਸ਼ਿਸ਼ ਨਾ ਕਰੋ। ਜਨਤਾ ਬਹੁਤ ਪਰੇਸ਼ਾਨ ਹੈ ਸਿਆਸੀ ਪਾਰਟੀਆਂ ਤੋਂ, ਭਾਵੇਂ ਪੁਰਾਣੀ ਪਾਰਟੀਆਂ ਨੇ ਭਾਵੇਂ ਮੌਜੂਦਾ ਪਾਰਟੀ ਹੈ। ਇਸ ਕਰਕੇ ਜਿਹੜੀਆਂ ਸਮੱਸਿਆ ਆ ਰਹੀਆਂ ਨੇ ਉਹ ਸਮੱਸਿਆ ਦਿਖਾਉਣਾ ਸਾਡਾ ਫਰਜ਼ ਹੈ। ਲੋਕ ਜੁੜਦੇ ਤਾਂ ਨੇ ਜਦੋਂ ਅਸੀਂ ਗਰਾਊਂਡ ਤੋਂ ਸਮੱਸਿਆ ਲੋਕਾਂ ਦੀ ਚੁੱਕਦੇ ਹਾਂ, ਵਿਖਾਉਂਦੇ ਹਾਂ ਆਪਣੇ ਚੈਨਲ ਰਾਹੀਂ ਜੋ ਸਮੱਸਿਆ ਲੋਕਾਂ ਨੂੰ ਆ ਰਹੀਆਂ ਨੇ। ਤਾਂ ਇਸ ਕਰਕੇ ਸਾਨੂੰ ਦਬਾਉਣ ਦੀ ਲਗਾਤਾਰ ਕੋਸ਼ਿਸ਼ ਹੋ ਰਹੀ ਹੈ।
ਕਿ ਚੈਨਲ ਖਬਰਾਂ ਨਾ ਵਿਖਾਏ, ਕਈ ਵਾਰੀਆਂ ਤੋਂ ਵੀ ਫੋਨ ਕਰਾਏ ਜਾ ਰਹੇ ਨੇ। ਤਾਂ ਇਸ ਕਰਕੇ ਅਪੀਲ ਕਰਦੇ ਹਾਂ, ਜਿੰਨੇ ਵੀ ਸਿਆਸੀ ਪਾਰਟੀਆਂ ਦੇ ਲੀਡਰ ਨੇ, ਜੀ ਸਦਕੇ ਤੁਹਾਨੂੰ ਇਹ ਇਲੈਕਸ਼ਨ, ਇਹ ਵੋਟਾਂ ਨਾ ਅਸੀਂ ਕਿਸੇ ਦੇ ਹੱਕ 'ਚ ਲਾ ਰਹੇ ਹਾਂ, ਨਾ ਕਿਸੇ ਦੇ ਵਿਰੋਧ 'ਚ ਲਾ ਰਹੇ ਹਾਂ। ਜੋ ਵੀ ਪਾਰਟੀ ਮੈਸੇਜ ਭੇਜਦੀ ਹੈ, ਉਹ ਸੱਚ ਵਿਖਾਉਣ ਦਾ ਸਾਡਾ ਫਰਜ਼ ਬਣਦਾ। ਉਹਨਾਂ ਲੀਡਰਾਂ ਨੂੰ ਅਸੀਂ ਸਵਾਲ ਹੀ ਪੁੱਛਦੇ ਹਾਂ, ਭਾਵੇਂ ਅਕਾਲੀ ਦਲ ਦਾ, ਭਾਵੇਂ ਕਾਂਗਰਸ ਦਾ, ਭਾਵੇਂ ਭਾਜਪਾ ਦਾ, ਭਾਵੇਂ ਆਮ ਆਦਮੀ ਪਾਰਟੀ ਦਾ। ਇਹ ਸਭ ਨੂੰ ਪਤਾ ਹੈ ਕਿ ਅਸੀਂ ਹਰ ਬੰਦੇ ਨੂੰ ਲੋਕਾਂ ਦੇ ਜਿਹੜੇ ਸਵਾਲ ਨੇ ਲੀਡਰਾਂ ਨੂੰ ਪੁੱਛਦੇ ਹਾਂ। ਪਰ ਹੁਣ ਸਵਾਲ ਚੁੱਕਣੇ ਵੀ ਕੋਈ ਗੁਨਾਹ ਹੋ ਗਿਆ, ਕੋਈ ਗਲਤੀ ਹੋ ਗਈ? ਤਾਂ ਇਸ ਕਰਕੇ ਅਸੀਂ ਅੱਜ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਸਿਆਸੀ ਪਾਰਟੀ ਦੇ ਲੀਡਰਾਂ ਨੂੰ ਕਿ ਤੁਸੀਂ ਆਪਣੇ ਜਿਹੜੇ ਕੁਝ ਕਲੋਜ਼ ਨੇ ਤਾਂ ਉਹਨਾਂ ਨੂੰ ਸਮਝਾਓ, ਬੜੀ ਸਮਝਾਉਣ ਦੀ ਲੋੜ ਹੈ। ਬਾਰ-ਬਾਰ ਸਾਨੂੰ ਨਾ ਫੋਰਸ ਕੀਤਾ ਜਾਵੇ। ਅਸੀਂ ਲੋਕਾਂ ਦੇ ਮਸਲੇ ਆ, ਲੋਕਾਂ ਦੇ ਚੁੱਕ ਰਹੇ ਹਾਂ ਮਸਲੇ, ਲੋਕ ਜੁੜੇ ਹੋਏ ਨੇ, ਲੋਕਾਂ ਦੇ ਮੁਸ਼ਕਲਾਂ ਲਗਾਤਾਰ ਵਧ ਰਹੀਆਂ ਨੇ, ਉਸ ਨੂੰ ਹੱਲ ਕਰਨਾ ਤੁਹਾਡਾ ਫਰਜ਼ ਬਣਦਾ ਹੈ। ਤੁਸੀਂ ਐਮਪੀ ਬਣੋ ਨਾ ਬਣੋ, ਸਾਡੇ ਨਾਲ ਕੋਈ ਗਿਲਾ ਸ਼ਿਕਵਾ ਨਾ, ਕਿਉਂਕਿ ਅਸੀਂ ਕਿਸੇ ਪਾਰਟੀ ਦੇ ਵਿਰੋਧ 'ਚ ਨਹੀਂ, ਕਿਸੇ ਦੇ ਹੱਕ 'ਚ ਨਹੀਂ, ਅਸੀਂ ਆ ਲੋਕਾਂ ਦੇ ਹੱਕ 'ਚ। ਲੋਕਾਂ ਦਾ ਚੈਨਲ ਹੈ, ਲੋਕ ਸਾਡੇ ਨਾਲ ਜੁੜੇ ਹੋਏ ਨੇ, ਤੁਸੀਂ ਵੀ ਲੋਕਾਂ ਕਰਕੇ ਬਣੇ ਹੋ। ਅਗਰ ਲੋਕ ਵੋਟ ਨਾ ਪਾਣ ਤਾਂ ਲੀਡਰ ਕਦੀ ਵੀ ਐਮਪੀ ਐਮਐਲਏ ਨਹੀਂ ਬਣ ਸਕਦਾ। ਤਾਂ ਇਸ ਕਰਕੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਗੰਭੀਰਤਾ ਨਾਲ ਲਓ। ਧਿਆਨ ਪੱਤਰਕਾਰਾਂ ਦੇ ਰੱਖਣ ਦੀ ਬਜਾਏ, ਚੈਨਲ ਦੀ ਖਬਰ ਦੀ ਰੱਖਣ ਦੀ ਬਜਾਏ ਮਸਲਿਆਂ ਤੇ ਧਿਆਨ ਦਿਓ, ਮਸਲਿਆਂ ਨੂੰ, ਲੋਕਾਂ ਦੀ ਸਮੱਸਿਆਵਾਂ ਨੂੰ ਹੱਲ ਕਰੋ। ਤਾਂ ਇਸ ਕਰਕੇ ਪੁਰਾਣੀ ਸਿਆਸੀ ਪਾਰਟੀਆਂ ਨੂੰ ਵੀ, ਨਵੀਂ ਮੌਜੂਦਾ ਸਰਕਾਰ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਜੋ ਵੀ ਅਸੀਂ ਲੋਕਾਂ ਦੀ ਆਵਾਜ਼ ਬਣ ਕੇ ਤੁਹਾਡੇ ਤੱਕ ਪਹੁੰਚਦੇ ਹਾਂ, ਲੋਕਾਂ ਦੇ ਸਵਾਲ ਤੁਹਾਡੇ ਤੱਕ ਪਹੁੰਚਦੇ ਹਾਂ, ਉਸ ਨੂੰ ਇਹ ਨਾ ਸਮਝਿਆ ਕਰੋ ਕਿ ਸਾਡੇ ਵਿਰੋਧ 'ਚ ਹੈ, ਸਾਡੇ ਇਹ ਖਿਲਾਫ ਹੈ ਜਾਂ ਸਾਨੂੰ ਇਹ ਜਾਣਬੁੱਝ ਕੇ ਸਵਾਲ ਪੁੱਛਦਾ ਹੈ। ਸਾਡੀ ਕੋਈ ਵੀ ਖਬਰ ਖੋਲ੍ਹ ਕੇ ਦੇਖ ਲਓ, ਅਸੀਂ ਭਾਵੇਂ ਕਿਸੇ ਵੀ ਪਾਰਟੀ ਦੇ ਲੀਡਰ ਹੈ, ਸਵਾਲ ਨੂੰ ਜਨਤਾ ਦੇ ਠੋਕ ਕੇ ਪੁੱਛੀਏ। ਇਸ ਕਰਕੇ ਬਾਰ-ਬਾਰ ਇਹ ਵੀ ਟਾਰਗੇਟ ਕੀਤਾ ਜਾਂਦਾ ਹੈ, ਅਗਰ ਕਿਸੇ ਦੀ ਇੰਟਰਵਿਊ ਅਸੀਂ ਕੀਤੀ ਹੈ ਲੋਕ ਮਸਲੇ ਨੂੰ ਲੈ ਕੇ, ਫਿਰ ਇੱਕ ਪਾਰਟੀ ਦਾ ਫੋਨ ਆਉਂਦਾ ਹੈ ਕਿ ਯਾਰ ਤੁਸੀਂ ਇਹ ਪਾਰਟੀ ਦੇ ਨੁਮਾਇੰਦਿਆਂ ਨੂੰ ਖੜਾ ਕੇ ਸਾਡੇ ਖਿਲਾਫ ਬੁਲਾਤਾ। ਉਹ ਭਾਈ ਸਾਨੂੰ ਨਹੀਂ ਪਤਾ ਕੌਣ ਕਾਂਗਰਸੀ, ਕੌਣ ਅਕਾਲੀ, ਕੌਣ ਆਮ ਆਦਮੀ ਪਾਰਟੀ ਵਾਲਾ ਹੈ। ਅਸੀਂ ਤਾਂ ਜਿਹੜੀ ਸਮੱਸਿਆਵਾਂ ਲੋਕਾਂ ਨੂੰ ਆ ਰਹੀਆਂ ਉਸ ਨੂੰ ਲੈ ਕੇ ਲੋਕ ਬੁਲਾਉਂਦੇ ਨੇ, ਤਾਂ ਕਰਕੇ ਅਸੀਂ ਪਹੁੰਚਦੇ ਹਾਂ, ਤਾਂ ਕਰਕੇ ਨਿਰਪੱਖ ਹੋ ਕੇ ਅਸੀਂ ਖਬਰ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਇਸ ਕਰਕੇ ਜਿੰਨੇ ਵੀ ਦਰਸ਼ਕ ਵੇਖ ਰਹੇ ਨੇ, ਆਪਣੇ ਆਪਣੇ ਵਿਚਾਰ ਜ਼ਰੂਰ ਦਿਓ। ਸਭ ਨੂੰ ਪਤਾ ਹੈ ਕਿ ਅਸੀਂ ਕਿਸ ਤਰੀਕੇ ਨਾਲ ਕੰਮ ਕਰਦੇ ਹਾਂ, ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਵਿਚਰਦੇ ਹਾਂ, ਕਿਸ ਤਰੀਕੇ ਨਾਲ ਖਬਰਾਂ ਵਿਖਾਉਂਦੇ ਹਾਂ। ਤਾਂ ਅੱਗੇ ਵੀ ਇਹੀ ਸੋਚ ਲੈ ਕੇ ਚੱਲਾਂਗੇ ਝੁਕਾਂਗੇ ਨਹੀਂ, ਡਰਾਂਗੇ ਨਹੀਂ, ਵਿਕਾਂਗੇ ਨਹੀਂ। ਜੋ ਵੀ ਚੀਜ਼ ਹੈਗੀ ਹੈ ਸੱਚ ਦੇ ਆਧਾਰ ਤੇ ਦਿਖਾਵਾਂਗੇ। ਲੋਕਾਂ ਸਾਥ ਚਾਹੀਦਾ ਹੈ। ਤਾਂ ਇਸ ਕਰਕੇ ਜਿੰਨੇ ਵੀ ਪਾਰਟੀਆਂ ਦੇ ਲੀਡਰ ਨੇ, ਭਾਵੇਂ ਹੁਣ ਮੌਜੂਦਾ ਪਾਰਟੀ ਦੇ ਨੇ, ਭਾਵੇਂ ਪੁਰਾਣੀ ਪਾਰਟੀਆਂ ਦੇ ਨੇ, ਭਾਵੇਂ ਐਮਪੀ ਖੜੇ ਨੇ, ਭਾਵੇਂ ਐਮਐਲਏ ਨੇ, ਤਾਂ ਉਹਨਾਂ ਨੂੰ ਅਪੀਲ ਇਹੀ ਹੈ ਕਿ ਆਪਣੇ ਕੁਝ ਸਮਰਥਕਾਂ ਨੂੰ, ਆਪਣੇ ਚਹੇਤਿਆਂ ਨੂੰ ਸਮਝਾ ਕੇ ਰੱਖੋ ਕਿ ਅਸੀਂ ਕਿਸੇ ਦੇ ਵਿਰੋਧ 'ਚ ਨਹੀਂ। ਸਾਨੂੰ ਬਾਰ-ਬਾਰ ਖਬਰਾਂ ਨੂੰ ਲੈ ਕੇ ਟਾਰਗੇਟ ਨਾ ਕੀਤਾ ਜਾਵੇ, ਸਾਨੂੰ ਬਾਰ-ਬਾਰ ਇਹ ਨਾ ਕਿਹਾ ਜਾਵੇ ਕਿ ਉਹ ਖਬਰ ਸਾਡੇ ਖਿਲਾਫ ਲਾਤੀ ਜਾਂ ਜਾਣਬੁੱਝ ਕੇ ਲਾਤੀ। ਅਸੀਂ ਨਾ ਕਿਸੇ ਦੇ ਜਾਣਬੁੱਝ ਕੇ ਲਾਉਂਦੇ ਹਾਂ, ਨਾ ਸਾਡਾ ਕੋਈ ਮਕਸਦ ਹੈ, ਕਿਉਂਕਿ ਅਸੀਂ ਕਿਸੇ ਦੇ ਦਿਲ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤਾਂ ਉਮੀਦ ਕਰਦੇ ਹਾਂ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ ਸਭ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਗੇ ਤੇ ਆਪਣੇ ਵਿਚਾਰ ਇਸ ਖਬਰ ਤੇ ਜ਼ਰੂਰ ਦਿਓ, ਕਿਉਂਕਿ ਉਹਨਾਂ ਲੀਡਰਾਂ ਨੂੰ ਵੀ ਪਤਾ ਲੱਗ ਸਕੇ ਕਿ ਹਾਂ ਕਿੰਨੇ ਕੁ ਲੋਕ ਜੁੜੇ ਹੋਏ ਨੇ, ਕਿੰਨੇ ਕੁ ਲੋਕ ਚਾਹੁੰਦੇ ਨੇ ਤੇ ਕਿੰਨੇ ਕੁ ਸੱਚ ਦੀ ਖਬਰ ਲੋਕ ਵੇਖਣਾ ਚਾਹੁੰਦੇ ਨੇ। ਕਾਫੀ ਮੈਨੂੰ ਕਿਸਾਨ ਜਥੇਬੰਦੀਆਂ ਦੀਆਂ, ਕਾਫੀ ਪੱਤਰਕਾਰ ਭਾਈਚਾਰੇ ਦੀਆਂ, ਮੀਡੀਆ ਸੈਂਟਰ ਮੋਹਾਲੀ ਤੋਂ, ਲੋਕਲ ਪਿੰਡਾਂ ਦੇ ਲੋਕਾਂ ਦੇ ਫੋਨ ਲਗਾਤਾਰ ਆ ਰਹੇ ਨੇ, ਪੁੱਛ ਰਹੇ ਨੇ ਕਿ ਕੌਣ ਹੈ, ਕਿਸ ਪਾਰਟੀ ਦਾ ਬੰਦਾ ਹੈ ਕਿ ਜੋ ਬੰਦਾ ਸੱਚ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦਾ ਹੈ। ਪਰ ਅਸੀਂ ਅਜੇ ਕਿਸੇ ਵੀ ਉਸ ਪਾਰਟੀ ਦੇ ਉਸ ਵਰਕਰ ਦਾ, ਉਸ ਚਹੇਤੇ ਬੰਦੇ ਦਾ ਨਾਮ ਨਹੀਂ ਲੈਣਾ ਚਾਹੁੰਦੇ। ਇਸ ਕਰਕੇ ਬੇਨਤੀ ਹੈ, ਅਸੀਂ ਹੱਥ ਬੰਨ੍ਹ ਕੇ ਜੇ ਬੇਨਤੀ ਕਰਾਂਗੇ ਕਿ ਸਾਨੂੰ ਕੰਮ ਕਰਨ ਦਿਓ। ਅਸੀਂ ਲੋਕਾਂ ਦੇ ਨਾਲ ਜੁੜੇ ਹੋਏ ਹਾਂ, ਲੋਕਾਂ ਦੇ ਮਸਲੇ ਚੁੱਕਣੇ ਆ, ਰਹਿੰਦੇ ਸਵਾਸਾਂ ਤੱਕ ਤਾਂ ਇਹ ਮਸਲੇ ਚੁੱਕਦੇ ਰਹਾਂਗੇ ਜਦ ਤੱਕ ਸਾਹ ਚੱਲਦੇ ਨੇ। ਤਾਂ ਸੱਚ ਵਿਖਾਉਣ ਦੀ ਕੋਸ਼ਿਸ਼ ਕਰਨੀ ਹੈ। ਸਾਥ ਮੈਨੂੰ ਲੋਕਾਂ ਚਾਹੀਦਾ, ਜਨਤਾ ਚਾਹੀਦਾ। ਹਰ ਖਬਰ ਨੂੰ ਜਿਸ ਤਰੀਕੇ ਨਾਲ ਤੁਸੀਂ ਸ਼ੇਅਰ ਕਰਦੇ ਹੋ, ਤਿੰਨ ਤਿੰਨ ਮਿਲੀਅਨ, ਦੋ ਦੋ ਮਿਲੀਅਨ, ਇੱਕ ਇੱਕ ਮਿਲੀਅਨ, ਪੰਜਾਹ ਪੰਜਾਹ ਹਜ਼ਾਰ, ਲੱਖ ਲੱਖ ਵੀਡੀਓ ਚੱਲ ਰਹੀ ਹੈ। ਤਾਂ ਕੁਛ ਸਾਡੇ ਜਿਹੜੇ ਵਿਰੁੱਧ ਨੇ, ਸਾਡੇ ਖਿਲਾਫ ਨੇ, ਉਹ ਕੁਛ ਨਾ ਕੁਛ ਇਸ ਚੀਜ਼ ਨੂੰ ਲੈ ਕੇ ਇਹ ਪ੍ਰੋਪੋਗੰਡੇ ਕਰਦੇ ਰਹਿੰਦੇ ਨੇ, ਉਹ ਕੁਛ ਭੜਕਾਉਂਦੇ ਰਹਿੰਦੇ ਨੇ ਲੀਡਰਾਂ ਦੇ ਕੁਛ ਚਹੇਤਿਆਂ ਨੂੰ ਕਿ ਇਹ ਬੰਦਾ ਪਤਾ ਨਹੀਂ ਇਹ ਚੀਜ਼ਾਂ ਕਿਉਂ ਵਿਖਾ ਰਿਹਾ। ਤਾਂ ਅਸੀਂ ਜਿੰਨੇ ਵੀ ਹੈਗੇ ਆ, ਚਾਹੇ ਸਾਡਾ ਪੱਤਰਕਾਰ ਭਾਈਚਾਰਾ ਹੈ, ਚਾਹੇ ਲੀਡਰਾਂ ਦੇ ਕੋਈ ਵਰਕਰ ਆਗੂ ਕੋਈ ਵੀ ਨੇ ਕਿਸੇ ਪਾਰਟੀ ਦੇ, ਅਸੀਂ ਕਿਸੇ ਦਾ ਨਾਮ ਨਹੀਂ ਲੈਣਾ। ਤਾਂ ਉਹਨਾਂ ਨੂੰ ਅਪੀਲ ਹੈ ਕਿ ਸਾਨੂੰ ਕੰਮ ਕਰਨ ਦਿਓ, ਬਾਰ-ਬਾਰ ਤੰਗ ਪਰੇਸ਼ਾਨ ਨਾ ਕਰੋ। ਅਸੀਂ ਕਿਸੇ ਦੇ ਖਿਲਾਫ ਨਹੀਂ, ਅਸੀਂ ਤੁਹਾਡੇ ਕਦੇ ਵੀ ਕਿਸੇ ਪਾਰਟੀ ਦੇ ਖਿਲਾਫ ਨਹੀਂ ਜਾਂਦੇ। ਹਾਂ, ਲੋਕਾਂ ਦੇ ਸਵਾਲ, ਲੋਕਾਂ ਦੀਆਂ ਮੁਸ਼ਕਲਾਂ ਜ਼ਰੂਰ ਤੁਹਾਡੇ ਤੱਕ ਪਹੁੰਚਾਉਂਗੇ। ਸਾਡਾ ਪਰਸਨਲ ਕੋਈ ਮਕਸਦ ਨਹੀਂ ਹੁੰਦਾ ਕਿ ਅਸੀਂ ਆਪਣੇ ਕੋਈ ਘਰ ਦੀ ਗਲੀ ਬਣਾਉਣੀ ਹੈ ਜਾਂ ਅਸੀਂ ਕੋਈ ਪਿੰਡ ਦੀ ਗਲੀ ਬਣਾਉਣੀ ਹੈ ਆਪਣੇ ਪਰਸਨਲ, ਜਾਂ ਮੈਂ ਕੋਈ ਆਪਣੇ ਖੇਤ ਦਾ ਕੋਈ ਲੜਾਈ ਝਗੜਾ ਹੈ। ਮੇਰਾ ਕੋਈ ਝਗੜਾ ਨਹੀਂ, ਮੇਰਾ ਕੋਈ ਮਸਲਾ ਨਹੀਂ, ਲੋਕਾਂ ਦੇ ਮਸਲੇ ਹੈ, ਲੋਕਾਂ ਦੇ ਮਸਲੇ ਵਿਖਾਉਂਦੇ ਰਹਾਂਗਾ ਇਹ ਜਦ ਤੱਕ ਸਾਹ ਨੇ। ਤਾਂ ਉਮੀਦ ਕਰਦਾ ਜਿੰਨੇ ਦਰਸ਼ਕ ਦੇਖ ਰਹੇ ਨੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਨਵੀਂ ਨਵੀਂ ਖਬਰਾਂ ਤੇ ਹੋਰ ਇਲਾਕੇ ਦੇ ਮਸਲੇ ਜ਼ਰੂਰ ਤੁਹਾਡੇ ਤੱਕ ਪੇਸ਼ ਕਰਦੇ ਰਹਾਂਗੇ। ਧੰਨਵਾਦ।